Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਖਬਰ ਦਾ ਸੰਬੰਧ ਪਿੰਡ ਰਸੂਲਪੁਰ, ਬਲਾਕ ਮਾਜਰੀ, ਜ਼ਿਲ੍ਹਾ ਮੋਹਾਲੀ ਦਾ ਹੈ। ਇਸ ਪਿੰਡ ਦੇ ਵਿੱਚ ਦੋ ਇਸ਼ੂਜ਼ ਟੇਕ ਅਪ ਹੋ ਰਹੇ ਆ। ਪਹਿਲਾ ਇਸ਼ੂ ਹੈਗਾ ਇੱਕ private real estate company Altus ਦਾ, ਜਿਸ ਨੇ ਇਸ ਪਿੰਡ ਦੇ ਜਿਹੜੇ ਰੈਵਨਿਊ ਰਸਤੇ ਹੈ ਉਹਨਾਂ ਨੂੰ ਗਲਤ ਤਰੀਕੇ ਨਾਲ ਮੱਲਿਆ ਤੇ ਆਪਣੇ ਨਾਂ ਰਜਿਸਟਰੀ ਕਰਾਈ ਹੈ। ਦੂਜਾ ਇਸ਼ੂ ਇਸ ਪਿੰਡ ਦਾ ਹੈਗਾ ਜੀ ਪੰਚਾਇਤ ਵੱਲੋਂ ਕੀਤੀ ਜਾ ਰਹੀ ਕਾਰਗੁਜ਼ਾਰੀ, ਸਰਪੰਚ ਦਾ ਰੋਲ, ਕਿਵੇਂ ਪਿੰਡ ਦੀ ਸੰਪਤੀ ਨਾਲ ਉਹ ਖਿਲਵਾੜ ਕਰ ਰਿਹਾ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇਸ਼ੂ Altus ਕੰਪਨੀ ਦਾ। Altus ਕੰਪਨੀ ਇੱਕ ਬਹੁਤ ਵੱਡੀ ਕੰਪਨੀ ਹੈ ਜਿਹੜੀ ਕਿ ਡਿਫਾਲਟਰ ਹੋ ਚੁੱਕੀ ਹੈ, ਕਈ ਕੇਸ ਉਸ ਤੇ ਚੱਲਦੇ ਨੇ। ਇਸ ਤਾਜ਼ਾ ਮਾਮਲੇ ਦੇ ਵਿੱਚ Altus ਨੇ ਇੱਕ ਕਲੋਨੀ ਬਣਾਈ ਹੈ, ਦੀ ਗ੍ਰੇਟਰ ਪੰਜਾਬ ਆਫੀਸਰਸ ਕਲੋਨੀ। ਉਸ ਦੇ ਲਈ ਰਾਹ ਲੱਭਣ ਲਈ, ਬਣਾਉਣ ਲਈ Altus ਕੰਪਨੀ ਨੇ ਇੱਕ ਪਟਵਾਰੀ ਬਲਜੀਤ ਸਿੰਘ ਦੀਆਂ ਸੇਵਾਵਾਂ ਲਈਆਂ, ਜਿਸ ਨੇ ਇੱਕ ਜਾਲੀ ਝੂਠੀ ਰਿਪੋਰਟ ਫਾਈਲ ਕੀਤੀ ਕਿ ਆਹ ਜਿਹੜੀ ਸੱਤ ਕਨਾਲ ਤਿੰਨ ਮਰਲੇ ਜਗ੍ਹਾ ਹੈ, ਇਹ ਰਾਹ ਦੀ, ਇਸ ਦੇ ਨਾਲ ਆਸੇ-ਪਾਸੇ ਕੋਈ ਖੇਤ ਨਹੀਂ ਲੱਗਦਾ। ਫਲਸਰੂਪ ਇਹ ਰਿਪੋਰਟ ਤਹਿਸੀਲਦਾਰ ਉਸ ਵਕਤ ਦੇ ਜਸਕਰਨ ਸਿੰਘ ਬਰਾੜ, ਫਿਰ ਉਤੋਂ ਗਾਂਹ ਏ ਡੀ ਸੀ, ਫਿਰ ਗਾਂਹ ਗਾਂਹ up to higher level accept ਹੁੰਦੀ ਗਈ ਤੇ ਇਹ ਜਿਹੜੇ ਰਾਹ ਹੈ ਇਹ ਕੰਪਨੀ ਦੇ ਨਾਂ ਹੋ ਗਏ, ਰਜਿਸਟਰੀ ਹੋ ਗਈ। ਦੋ ਦਸ਼ਮਲਵ ਇੱਕ ਕਰੋੜ ਰੁਪਇਆ ਇਸ ਕੰਪਨੀ ਨੇ ਪੰਚਾਇਤ ਨੂੰ ਅਦਾ ਕੀਤਾ, ਪਰ ਉਸ ਦੇ ਨਾਲ ਹੀ ਪੰਚਾਇਤ ਦੇ ਸਰਪੰਚ ਤੇ ਹੋਰ ਵਿਅਕਤੀਆਂ ਨੇ ਮਿਲ ਕੇ ਬੀਡੀਓ ਨਾਲ, ਸਕੱਤਰ ਨਾਲ ਇਸ ਰਕਮ ਨੂੰ ਖੁਰਦ-ਬੁਰਦ ਕਰਨਾ ਸ਼ੁਰੂ ਕਰ ਦਿੱਤਾ। ਇਹ ਨਿਯਮਾਂ ਦੇ ਵਿਰੁੱਧ ਬਿਨਾਂ ਮਤਾ ਪਾਸ ਕੀਤੇ ਕਈ ਲੱਖ ਰੁਪਇਆ ਉਸ 'ਚੋਂ ਵਰਤਿਆ ਤੇ ਛਕਿਆ। ਇਹ ਸਾਰੇ ਦੋਸ਼ ਲਾਉਂਦੇ ਨੇ ਰਸੂਲਪੁਰ ਪਿੰਡ ਦੇ ਸੁਹਿਰਦ ਨਾਗਰਿਕ ਰਵੀਜੋਤ ਸਿੰਘ ਤੇ ਜਸਵਿੰਦਰ ਸਿੰਘ, ਜਿਨ੍ਹਾਂ ਨੇ ਪੰਚਾਇਤ ਦੇ ਵਿਰੁੱਧ ਜੰਗ ਛੇੜੀ ਹੋਈ ਹੈ। ਇਹ ਸ਼ਿਕਾਇਤ ਇਹਨਾਂ ਨੇ ਪੰਚਾਇਤ ਵਿਭਾਗ ਨੂੰ ਕੀਤੀ ਹੈ ਤੇ ਹੁਣ ਡਾਇਰੈਕਟਰ ਪੰਚਾਇਤ ਅਮਿਤ ਕੁਮਾਰ I S ਕੋਲ ਸੁਣੀ ਜਾ ਰਹੀ ਹੈ। ਇਹ ਤਾਂ ਸੀ ਜੀ ਖਬਰ ਦਾ ਸੰਖੇਪ, ਹੁਣ ਦਿੰਦੇ ਹਾਂ ਤੁਹਾਨੂੰ ਵਿਸਤਾਰ।
Real estate company Altus ਨੇ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਇੱਕ ਕੰਪਨੀ ਅਫਸਰਾਂ ਲਈ ਬਣਾਈ ਹੈ, ਜਿਹਦੇ ਵਿੱਚ I A S, I P S, P C S, ਜੱਜ ਤੇ ਉੱਘੇ ਸਿਆਸਤਦਾਨ ਸ਼ਾਮਲ ਨੇ। ਇਸ ਕੰਪਨੀ ਨੇ ਇਹਨਾਂ ਲੋਕਾਂ ਨੂੰ ਮਹਿੰਗੇ ਪਲਾਟ ਸਸਤੇ ਭਾਅ ਦਿੱਤੇ ਸੁਣੇ ਜਾਂਦੇ ਨੇ ਤੇ ਉਹ ਫਿਰ ਸਾਰੇ ਲੋਕ ਮਿਲ ਕੇ ਉਸ ਏਰੀਏ ਨੂੰ ਡਿਵੈਲਪ ਕਰਾਉਣਾ ਚਾਹੁੰਦੇ ਨੇ। Altus ਕੰਪਨੀ ਨੇ ਆਪਣੀ ਇਸ ਨਵੀਂ ਪਾਕਟ ਨੂੰ, ਜਿਹਦਾ ਨਾਮ ਗ੍ਰੇਟਰ ਪੰਜਾਬ ਆਫੀਸਰਸ ਕਲੋਨੀ ਹੈ, ਉਹਦੇ ਲਈ ਰਾਹ ਬਣਾਉਣ ਲਈ ਰਸੂਲਪੁਰ ਪਿੰਡ ਦੇ ਇੱਕ ਰਸਤੇ ਨੂੰ ਖਰੀਦਣਾ ਚਾਹਿਆ। ਦਰਖਾਸਤ ਦਿੱਤੀ, ਪਟਵਾਰੀ ਨੇ ਰਿਪੋਰਟ ਦਿੱਤੀ ਬਲਜੀਤ ਸਿੰਘ ਨੇ ਕਿ ਜੀ ਇਹ ਰਾਹ ਜਿਹੜਾ ਸੱਤ ਕਨਾਲ ਤਿੰਨ ਮਰਲੇ ਬਿਲਕੁਲ ਇੰਡੀਪੈਂਡੈਂਟ ਹੈ, ਇਹਦੇ ਆਸੇ-ਪਾਸੇ ਕੋਈ ਖੇਤ ਨਹੀਂ ਲੱਗਦਾ। ਕਾਨੂੰਨ ਇਹ ਕਹਿੰਦਾ ਹੈ ਕਿ ਇਹ ਜਿਹੜਾ ਰਾਹ ਹੁੰਦਾ ਇਹ ਜੁਮਲਾ ਮੁਸ਼ਤਰਕਾ ਮਾਲਕਾਨ ਕੈਟਾਗਰੀ ਦੇ ਵਿੱਚ ਹੁੰਦਾ ਹੈ। ਇਹ ਉਸ ਵਕਤ ਜਦੋਂ ਕੰਸੋਲੀਡੇਸ਼ਨ ਹੋਈ, ਸਾਰੇ ਜ਼ਿਮੀਂਦਾਰ ਆਪਣੀ ਜ਼ਮੀਨ ਚੋਂ ਥੋੜ੍ਹਾ ਥੋੜ੍ਹਾ ਹਿੱਸਾ ਛੱਡ ਕੇ ਤੇ ਰਾਹ ਬਣਾਉਂਦੇ ਆ। ਇਹ ਰਾਹ ਬਿਨਾਂ ਸਭ ਦੀ ਸਰਬਸੰਮਤੀ ਤੋਂ ਵੇਚਿਆ ਨਹੀਂ ਜਾ ਸਕਦਾ। ਹੋਇਆ ਇਹ, ਜਦੋਂ ਪਟਵਾਰੀ ਨੇ ਗਲਤ ਰਿਪੋਰਟ ਤਿਆਰ ਕਰਤੀ, ਉਹ ਉੱਪਰ ਤੱਕ ਐਕਸੈਪਟ ਹੁੰਦੀ ਗਈ ਤੇ ਇਹ ਜਿਹੜੇ ਸੱਤ ਕਨਾਲ ਤਿੰਨ ਮਰਲੇ ਕੀਮਤੀ ਜ਼ਮੀਨ ਇਸ ਕੰਪਨੀ ਨੇ ਖਰੀਦ ਲਈ, ਰਜਿਸਟਰੀ ਹੋ ਗਈ। ਕਾਨੂੰਨੀ ਤੌਰ ਤੇ ਕਿਹਾ ਜਾਂਦਾ ਹੈ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਜਦੋਂ ਪ੍ਰਾਈਸ ਫਿਕਸੇਸ਼ਨ ਕਮੇਟੀ ਨੇ, ਜਿਹਦੇ ਮੁਖੀ ਡੀਸੀ ਹੁੰਦੇ ਆ, ਉਹ ਆਪਣਾ ਰੇਟ ਕੱਢ ਦੇਣ ਤਾਂ ਇਹ ਰਜਿਸਟਰੀ ਕਰਾਉਣੀ ਹੁੰਦੀ। ਖੈਰ, ਇਸ ਜ਼ਮੀਨ ਦੀ ਰਜਿਸਟਰੀ ਚੌਦਾਂ ਮਹੀਨਿਆਂ ਬਾਅਦ ਹੋਈ, ਪਰ ਉਹ ਅਸੀਂ ਸੰਪਰਕ ਕੀਤਾ ਡੀ ਡੀ ਪੀ ਓ ਅਮਨਿੰਦਰ ਸਿੰਘ ਚੌਹਾਨ ਨਾਲ। ਉਹਨਾਂ ਨੇ ਦੱਸਿਆ ਕਿ ਜਦੋਂ ਅਵਾਰਡ ਅਨਾਉਂਸ ਹੋ ਜਾਏ ਅਥਾਰਟੀ ਵੱਲੋਂ, ਕੰਪੀਟੈਂਟ ਅਥਾਰਟੀ ਵੱਲੋਂ, ਤਾਂ ਫਿਰ ਜਿਹੜਾ ਖਰੀਦਾਰ ਹੈ ਉਹ ਭਾਵੇਂ ਜਿੰਨੇ ਮਰਜ਼ੀ ਸਮੇਂ 'ਚ ਰਜਿਸਟਰੀ ਕਰਾਏ, ਉਹ ਮੰਨੀ ਜਾਏ। ਇੱਥੇ ਦੱਸਦੇ ਚੱਲੀਏ ਕਿ ਹਾਲ ਦੀ ਘੜੀ ਜਿਹੜੇ ਕਿਸਾਨਾਂ ਦਾ ਰਾਹ ਬੰਦ ਹੋਇਆ ਉਹ ਹਨ ਬਲਜੀਤ ਸਿੰਘ ਦਾ ਪਰਿਵਾਰ ਤੇ ਮਹਿੰਦਰ ਸਿੰਘ ਦਾ ਪਰਿਵਾਰ। ਰਾਹ ਦਾ ਨੰਬਰ ਹੈਗਾ ਜੀ ਛਿਹੱਤਰ, ਸਤਵੰਜਾ ਰੈਵਨਿਊ ਰਸਤਾ। ਸੋ ਇਹ ਜਿਹੜੀ ਕੰਪਨੀ ਵਾਲੇ ਕਹਿੰਦੇ ਆ ਜੀ ਹੁਣ ਤੁਸੀਂ ਹਜੇ ਸਾਡੇ ਅੰਦਰ ਦੀ ਆਪਣੇ ਖੇਤ ਨੂੰ ਚਲੇ ਜਾਓ, ਸਾਡੇ ਸੜਕਾਂ ਬਣ ਗਈਆਂ। ਪਰ ਆਉਣ ਵਾਲੇ ਦਿਨਾਂ 'ਚ ਹੋਣਾ ਇਹ ਯਕੀਨੀ ਹੈ ਕਿ ਜਦੋਂ ਕਲੋਨੀ ਡਿਵੈਲਪ ਹੋ ਗਈ ਤੇ ਕਿਸਾਨਾਂ ਦੇ ਟਰੈਕਟਰ, ਟਰਾਲੇ, ਡੰਗਰ, ਹੋਰ ਪਸ਼ੂ ਇਸ ਅਫਸਰਾਂ ਦੀ ਕਲੋਨੀ ਚੋਂ ਲੰਘਣਗੇ ਤਾਂ ਇਤਰਾਜ਼ ਹੋਏਗਾ ਤੇ ਉਹਨਾਂ ਦਾ ਰਾਹ ਫਿਰ ਆਉਣ ਜਾਣ ਲਈ ਬੰਦ ਹੋ ਜਾਏਗਾ।
ਸੋ ਇੱਥੇ ਰਵੀਜੋਤ ਤੇ ਜਸਵਿੰਦਰ ਸਿੰਘ ਦੀ ਮੰਗ ਹੈ ਕਿ ਇਸ ਪਟਵਾਰੀ ਵਿਰੁੱਧ ਤਾਂ ਉਹ ਜਾਂ ਸਾਰੇ ਅਧਿਕਾਰੀਆਂ ਵਿਰੁੱਧ ਕਾਰਵਾਈ ਕਰੋ ਜਿਨ੍ਹਾਂ ਨੇ ਇਹ ਰਸਤਾ ਪਿੰਡ ਦਾ ਗਲਤ ਤਰੀਕੇ ਨਾਲ ਇਸ ਪ੍ਰਾਈਵੇਟ ਡਿਫਾਲਟਰ ਕੰਪਨੀ ਨੂੰ ਵੇਚਿਆ। ਹੁਣ ਆਉਣੇ ਆ ਰਸੂਲਪੁਰ ਪਿੰਡ ਦੇ ਸਰਪੰਚ ਤੇ ਬਾਕੀ ਪੰਚਾਇਤ ਮੈਂਬਰਾਂ ਦੀ ਕਾਰਕਰਦਗੀ, ਜਿਸ ਦੇ ਵਿਰੁੱਧ ਰਵੀਜੋਤ ਅਤੇ ਜਸਵਿੰਦਰ ਨੇ ਲੜਾਈ ਵਿੱਢੀ ਹੋਈ ਆ। ਉਹਨਾਂ ਨੇ ਜਿਹੜੇ ਨੁਕਤੇ ਰੇਜ਼ ਕੀਤੇ ਆ ਮਹਿਕਮੇ ਕੋਲ, ਉਹ 'ਤੇ ਇਨਕੁਆਇਰੀ ਬੀਡੀਪੀਓ ਨੇ ਭਾਵੇਂ ਕੀਤੀ ਆ, ਪਰ ਉਹ ਵਿਛੀ ਵਾਸ਼ੀ ਆ, ਗੋਂਗਲੂਆਂ ਤੋਂ ਮਿੱਟੀ ਲਾਈ ਆ। ਉਹ ਸਾਰਾ ਕਸੂਰ ਪੰਚਾਇਤ 'ਤੇ ਪਾਈ ਜਾਂਦਾ ਹੈ ਤੇ ਆਪਣੇ ਜਿਹੜੇ ਉਹਦੇ ਸਾਥੀ ਅਫਸਰ ਨੇ, ਪੁਰਾਣੀ ਬੀਡੀਓ ਦਿਲਾਵਰ ਕੌਰ ਤੇ ਸਕੱਤਰ ਪੰਚਾਇਤ ਦਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਮਾਫ ਕਰੀ ਜਾਂਦਾ। ਸੋ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਦੋਹਾਂ ਦਾ ਕਿ ਰੈਵਨਿਊ ਰਸਤੇ ਦੇ ਪੈਸੇ ਜਿਹੜੇ ਮਿਲੇ ਹੈ ਉਹ ਪੁਰਾਣੇ ਰੇਟ 'ਚ ਦਿੱਤੇ, ਜਿਹੜਾ ਛੇ ਮਹੀਨਿਆਂ ਬਾਅਦ ਰੇਟ ਐਕਸਪਾਇਰ ਹੁੰਦਾ ਹੈ ਤੇ ਜਦੋਂ ਚੌਦਾਂ ਮਹੀਨਿਆਂ ਬਾਅਦ ਰਜਿਸਟਰੀ ਹੋਈ ਤਾਂ ਉਦੋਂ ਫਿਰ ਜ਼ਮੀਨ ਦਾ ਰੇਟ ਵੱਧ ਜਾਂਦਾ ਹੈ। ਇਸ ਪਿੰਡ ਦਾ ਇੱਕ ਕਿੱਲਾ ਇਸ ਵਕਤ ਮਾਰਕੀਟ ਰੇਟ ਮੁਤਾਬਕ ਛੇ ਕਰੋੜ ਦਾ ਵਿਕ ਰਿਹਾ। ਸੋ ਉਹਨਾਂ ਨੇ ਕਿਹਾ ਜੀ ਪਿੰਡ ਵਾਸੀਆਂ ਨੂੰ, ਪੰਚਾਇਤ ਨੂੰ ਪੈਸੇ ਘੱਟ ਦਿੱਤੇ Altus ਕੰਪਨੀ ਨੇ। ਦੂਜੀ ਗੱਲ ਉਹ ਕਹਿੰਦੇ ਆ ਕਿ ਪੰਚਾਇਤ ਦੇ ਸਰਪੰਚ ਨੇ ਕਾਨੂੰਨ ਦੀ, ਰੂਲਸ ਦੀ ਉਲੰਘਣਾ ਕਰਦੇ ਹੋਏ ਦੋ ਦਸ਼ਮਲਵ ਇੱਕ ਕਰੋੜ ਰੁਪਇਆ ਜਿਹੜਾ Altus ਕੰਪਨੀ ਨੇ ਰਾਹ ਦਾ ਦਿੱਤਾ ਪੰਚਾਇਤ ਨੂੰ ਰਜਿਸਟਰੀ ਕਰਾਉਣ ਤੋਂ ਬਾਅਦ, ਉਹਦੀ ਐਫ ਡੀ ਜਿਹੜੀ ਕਰਾਈ ਸੀ, ਜਿਹੜੀ ਤੁੜਵਾਈ ਨਹੀਂ ਜਾ ਸਕਦੀ ਕਾਨੂੰਨ ਮੁਤਾਬਕ, ਉਹ ਤੁੜਵਾ ਲਈ। ਉਹ ਤੁੜਵਾ ਕੇ ਖਰਚ ਨਜਾਇਜ਼ ਕੀਤਾ, ਹਿਸਾਬ ਕਿਤਾਬ ਰੱਖਿਆ ਨਹੀਂ, ਮਤਾ ਕੋਈ ਪਵਾਇਆ ਨਹੀਂ। ਅਗਲਾ ਪੁਆਇੰਟ ਕਹਿੰਦੇ ਆ ਕਿ ਇਸ ਪੰਚਾਇਤ ਨੇ ਇਸ ਪੈਸੇ 'ਚੋਂ ਅਠਾਈ ਸੋਲਰ ਲਾਈਟਾਂ ਲਵਾਈਆਂ, ਜਿਹਦਾ ਕੋਈ ਕੋਟੇਸ਼ਨ ਨਹੀਂ ਲਈ, ਕੋਈ ਟੈਕਨੀਕਲ ਐਸਟੀਮੇਟ ਨਹੀਂ ਲਵਾਇਆ ਤੇ ਜੇਈ ਨੂੰ ਨਹੀਂ ਪੁੱਛਿਆ। ਚਾਰ ਲੱਖ ਵੀਹ ਹਜ਼ਾਰ ਰੁਪਏ ਖਰਚਤਾ ਤੇ ਇਹਦੇ ਵਿੱਚ ਕਹਿੰਦੇ ਆ ਜੀ ਘਪਲਾ ਹੋ ਗਿਆ। ਇਹ ਦੋਹੇ ਪਿੰਡ ਵਾਸੀ ਰਵਿਜੋਤ ਤੇ ਜਸਵਿੰਦਰ ਦਾ ਦਾਅਵਾ ਹੈ ਕਿ ਸਰਪੰਚ ਨੇ ਪੰਜ ਦਸ਼ਮਲਵ ਪੰਦਰਾਂ ਲੱਖ ਰੁਪਇਆ ਨਜਾਇਜ਼ ਖਰਚਿਆ ਸੀਵਰੇਜ ਵਗੈਰਾ ਦੀਆਂ ਪਾਈਪਾਂ ਪਾਉਣ ਲਈ। ਇਹਨਾਂ ਪਾਈਪਾਂ ਨੂੰ ਪਾਉਣ ਲਈ ਕੋਈ ਕੋਟੇਸ਼ਨ ਐਸਟੀਮੇਟ ਕੱਖ ਨਹੀਂ ਲਿਆ ਤੇ ਲੇਬਰ ਵੀ ਡੂੰਘੀ ਕਾਫੀ ਭਾਰੀ ਲਾਤੀ। ਫਿਰ ਉਹ ਕਹਿੰਦੇ ਆ ਜੀ ਪੰਚਾਇਤ ਅਫਸਰਾਂ ਨੇ ਇਸ ਪਿੰਡ ਦੇ ਵਿੱਚ ਜਿਹੜਾ ਕੰਮ ਕਰਾਇਆ ਉਹਦਾ ਜਿਹੜਾ ਹੈਗਾ ਜੀ, ਜਦੋਂ ਕੋਡ ਆਫ ਕੰਡਕਟ ਲੱਗਿਆ ਸੀ, ਯਾਨੀ ਕਿ ਚੋਣ ਜ਼ਾਬਤਾ ਲੱਗਿਆ ਸੀ ਅੱਠ ਇੱਕ ਬਾਈ ਤੋਂ ਲੈ ਕੇ ਦਸ ਤਿੰਨ ਬਾਈ ਤੱਕ, ਉਹ ਪੇਮੈਂਟਾਂ ਕਰਤੀਆਂ। ਇਹ ਪੇਮੈਂਟਾਂ ਪੰਜ ਦਸ਼ਮਲਵ ਚੌਵੀ ਲੱਖ ਦੀਆਂ ਹੋਈਆਂ। ਉਸ ਵਕਤ ਕਿਸੇ ਨੂੰ ਪੇਮੈਂਟ ਹੋ ਨਹੀਂ ਸੀ ਸਕਦੀ ਚੋਣ ਜ਼ਾਬਤੇ 'ਚ।
ਇੱਥੇ ਕਹਿੰਦਾ ਬੀਡੀਓ ਜੀ, ਉਹ ਜਿਹੜੇ ਕੰਮ ਸੀਗੇ ਸ਼ੁਰੂ, ਉਹ ਤਾਂ ਦੋ ਹਜ਼ਾਰ ਇੱਕੀ ਦੇ ਦਸੰਬਰ ਦੇ ਮਹੀਨੇ ਸ਼ੁਰੂ ਹੋਏ ਸੀ, ਕੰਮ ਪੁਰਾਣੇ ਸੀ ਤੇ ਫਿਰ ਉਹ ਜਦੋਂ ਬਾਅਦ ਚ ਮੁੱਕੇ ਤੇ ਪੇਮੈਂਟਾਂ ਭਾਵੇਂ ਇਲੈਕਸ਼ਨ ਕੋਡ 'ਚ ਹੋ ਗਈਆਂ, ਤੇ ਕਹਿੰਦੇ ਜੀ ਕੋਈ ਐਡੀ ਵੱਡੀ ਗੱਲ ਹੈ ਨਹੀਂ। ਹੁਣ ਇਹ ਮਾਮਲਾ ਸਾਰਾ ਡਾਇਰੈਕਟਰ ਪੰਚਾਇਤ ਅਮਿਤ ਕੁਮਾਰ ਆਈਏਐਸ ਦੇ ਕੋਲ ਹੈ ਤੇ ਅਸੀਂ ਅੱਜ ਗੱਲ ਅਮਿਤ ਕੁਮਾਰ ਆਈਏਐਸ ਨਾਲ ਕੀਤੀ, ਸਾਰੀ ਡਿਟੇਲ ਉਹਨਾਂ ਨੂੰ ਦੱਸੀ, ਸਮਝਾਈ। ਉਹਨਾਂ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਕਿਹਾ ਕਿ ਸਾਨੂੰ ਜੀ ਤੁਸੀਂ ਦੋ ਹਫ਼ਤੇ ਦੇ ਦਿਓ, ਦੋ ਹਫ਼ਤਿਆਂ ਦੇ ਅੰਦਰ ਅੰਦਰ ਇਹ ਸਾਰਾ ਕੁਛ ਮੈਂ ਆਪਣੇ ਫੈਸਲੇ ਦੇ ਵਿੱਚ ਨਜਿੱਠ ਦਿਆਂਗਾ। ਪਰ ਸਾਨੂੰ ਬਾਅਦ 'ਚ ਦੱਸਿਆ ਕਿ ਦੋ ਹਫ਼ਤਿਆਂ ਤੱਕ ਤਾਂ ਪੰਚਾਇਤਾਂ ਹੋ ਸਕਦਾ ਸ਼ਾਇਦ ਭੰਗ ਹੀ ਹੋ ਜਾਣ, ਕਿਉਂਕਿ ਦੋ ਹਜ਼ਾਰ ਚੌਵੀ ਦੀ ਚੋਣ ਸਿਰ ਤੇ ਖੜ੍ਹੀ ਹੈ ਪਾਰਲੀਮੈਂਟ ਦੀ। ਚਲੋ ਫਿਰ ਸਾਨੂੰ ਇਹ ਵੀ ਪਤਾ ਲੱਗਿਆ ਭਾਵੇਂ ਪੰਚਾਇਤ ਰੱਦ ਆਪਣਾ ਡਿਜ਼ੋਲਵ ਹੋ ਜੇ, ਭੰਗ ਹੋ ਜੇ, ਪਰ ਫੌਜਦਾਰੀ ਮੁਕੱਦਮਾ ਤਾਂ ਕਦੇ ਵੀ ਦਰਜ ਹੋ ਸਕਦਾ ਜੇ ਡਾਇਰੈਕਟਰ ਪੰਚਾਇਤ ਦੇ ਵਿਰੁੱਧ ਕੋਈ ਆਪਣੀ ਰਿਪੋਰਟ ਦਿੰਦਾ। ਤੇ ਇਹ ਫਿਰ ਰਿਪੋਰਟ ਜਦੋਂ ਆ ਜੂਗੀ ਫਿਰ ਪਰਚੇ ਵੱਲ ਗੱਲ ਤੁਰ ਪਊਗੀ, ਕਿਉਂਕਿ ਫਾਈਨੈਂਸ਼ੀਅਲ ਐਮਬੈਜ਼ਲਮੈਂਟ ਨੂੰ ਬਹੁਤ ਸੀਰੀਅਸਲੀ ਲਿਆ ਜਾਂਦਾ ਹੈ। ਡੀਡੀਪੀਓ ਅਮਰਿੰਦਰ ਚੌਹਾਨ ਨਾਲ ਗੱਲ ਹੋਈ, ਉਹ ਕਹਿੰਦੇ ਆ ਜੀ ਜਿਹੜੇ ਛੇ ਮਹੀਨਿਆਂ ਦੇ ਵਿੱਚ ਵਿੱਚ ਅਵਾਰਡ ਮਿਲਣ ਤੋਂ ਬਾਅਦ ਤੁਹਾਡੀ ਇਹ ਅਲੋਟਮੈਂਟ ਹੋ ਜਾਂਦੀ ਹੈ, ਯਾਨੀ ਕਿ ਫੈਸਲਾ ਹੋ ਜਾਂਦਾ ਹੈ ਕਿ ਇਹ ਪ੍ਰਾਈਸ ਇਸ ਕੰਪਨੀ ਨੇ ਜਿਹੜੀ ਦੇਣੀ ਹੈ ਇਸ ਰਾਹ ਦੀ ਇੰਨੀ ਦੇ ਦੇ, ਉਦੋਂ ਬਾਅਦ ਇੱਕ ਗ੍ਰੇ ਏਰੀਆ ਕਾਨੂੰਨ ਦੇ ਵਿੱਚ ਥੋੜ੍ਹੀ ਜਿਹੀ ਕਮੀ ਪੇਸ਼ੀ ਹੈ, ਉਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਰੱਖੀ ਗਈ ਕਿ ਉਸ ਕੰਪਨੀ ਨੇ ਇਹ ਜ਼ਮੀਨ ਦੀ ਰਜਿਸਟਰੀ ਕਿੰਨੇ ਦਿਨਾਂ ਬਾਅਦ, ਮਹੀਨਿਆਂ ਬਾਅਦ ਜਾਂ ਸਾਲਾਂ ਬਾਅਦ ਕਰਾਉਣੀ ਆ। ਕਈ ਵਾਰੀ ਤਾਂ ਜਦੋਂ ਇਹ ਅਲੋਟਮੈਂਟ ਹੋ ਜਾਂਦੀ ਹੈ, ਅਵਾਰਡ ਮਿਲ ਜਾਂਦਾ ਹੈ, ਤੇ ਕੰਪਨੀਆਂ ਦੋ ਦੋ ਤਿੰਨ ਤਿੰਨ ਸਾਲ ਰਜਿਸਟਰੀਆਂ ਨਹੀਂ ਕਰਾਉਂਦੀਆਂ। ਇੱਥੇ ਮੈਂ ਜ਼ਿਕਰ ਕਰਨਾ ਚਾਹੁੰਦਾ, ਇਹ ਤਰੀਕਾ ਹੈਗਾ ਕਿ ਕਿਸਾਨ ਨੂੰ, ਪਿੰਡ ਦੀ ਪੰਚਾਇਤ ਨੂੰ ਕਿਵੇਂ ਵੱਡੀਆਂ ਕੰਪਨੀਆਂ, ਰੀਅਲ ਸਟੇਟ ਕੰਪਨੀਆਂ ਕਲੋਨੀਆਂ ਬਣਾਉਣ ਵਾਲੀਆਂ ਠੱਗਦੀਆਂ ਨੇ। ਇੱਕ ਪਾਸੇ ਤੁਸੀਂ ਜਦੋਂ ਪ੍ਰਾਈਸ ਫਿਕਸੇਸ਼ਨ ਕਮੇਟੀ ਨੇ ਅਨਾਉਂਸਮੈਂਟ ਕਰਤੀ ਤਾਂ ਉਹਦੇ ਛੇ ਮਹੀਨਿਆਂ ਦੇ ਅੰਦਰ ਅੰਦਰ ਫਾਈਲ ਤੋਰ ਕੇ ਤੁਸੀਂ ਆਪਣਾ ਜਿਹੜਾ ਹੈਗਾ ਅਪਰੂਵ ਕਰਾ ਲਓ ਡੀਲ, ਤੇ ਜਦੋਂ ਉਹ ਅਪਰੂਵ ਹੋ ਗਈ ਫਿਰ ਕਾਨੂੰਨ ਕਹਿੰਦਾ ਜੀ ਤੁਸੀਂ ਰਜਿਸਟਰੀ ਜਦੋਂ ਮਰਜ਼ੀ ਕਰਾ ਲਓ। ਛੇ ਮਹੀਨਿਆਂ ਦੇ ਵਿੱਚ ਵਿੱਚ ਅਵਾਰਡ ਹੋ ਜਾਣਾ ਚਾਹੀਦਾ ਕਨਫਰਮ ਕੰਪਨੀ ਨਾਲ ਸੌਦਾ ਜਿਹੜਾ, ਤੇ ਫਿਰ ਉਦੋਂ ਬਾਅਦ ਰਜਿਸਟਰੀ ਕਰਾਉਣ ਦੇ ਉੱਤੇ ਕੋਈ ਸਮੇਂ ਦੀ ਪਾਬੰਦੀ ਹੈ ਨਹੀਂ। ਸੋ ਕੰਪਨੀਆਂ ਕਰਦੀਆਂ ਕੀ ਨੇ, ਉਹ ਆਪਣਾ ਜਿਹੜਾ ਕਨਫਰਮ ਕਰਾ ਕੇ ਅਵਾਰਡ ਤੇ ਫਿਰ ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਰਜਿਸਟਰੀ ਨਹੀਂ ਕਰਾਉਂਦੀਆਂ। ਇਨ ਦੀ ਮੀਨ ਟਾਈਮ ਕੀ ਹੁੰਦਾ, ਉਹ ਜਿਹੜਾ ਰੇਟ ਆ ਉਹ ਵੱਧ ਜਾਂਦਾ।
ਪਰ ਕਾਨੂੰਨ ਕਹਿੰਦਾ ਕਿ ਜਦੋਂ ਪੁਰਾਣਾ ਰੇਟ ਤੇ ਤੁਹਾਡਾ ਸੌਦਾ ਤੈਅ ਹੋ ਗਿਆ, ਅਵਾਰਡ ਕਨਫਰਮ ਹੋ ਗਿਆ ਕੰਪੀਟੈਂਟ ਅਥਾਰਟੀ ਤੋਂ, ਤੁਹਾਨੂੰ ਪੈਸੇ ਉਹ ਨਹੀਂ ਮਿਲਣੇ। ਕਿਉਂ ਭਾਈ? ਇਹ ਤਾਂ ਕਾਨੂੰਨ ਬਦਲਣਾ ਚਾਹੀਦਾ। ਤੁਸੀਂ ਜਿਵਾਂ ਜ਼ਿਮੀਂਦਾਰਾਂ ਨੂੰ ਜਾਂ ਪਿੰਡ ਦੇ ਲੋਕਾਂ ਨੂੰ ਇਉਂ ਕਿਵੇਂ ਫਿਰ ਠੱਗ ਸਕਦੇ ਹੋ? ਇਹਦੇ ਬਾਰੇ ਆਵਾਜ਼ ਅਸੀਂ ਅੱਜ ਉਠਾ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਇਹ ਮਸਲਾ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਚੰਗੀ ਤਰ੍ਹਾਂ ਲਿਆਵਾਂਗੇ। ਖੈਰ, ਅਧਿਕਾਰੀਆਂ ਨੂੰ ਇਸ ਬਾਰੇ ਪਤਾ ਹੈ ਕਿ ਇਹ ਇਸ ਤਰ੍ਹਾਂ ਹੁੰਦਾ ਹੈ ਤੇ ਇਹਨੂੰ ਠੀਕ ਕਰਨ ਦੀ ਲੋੜ ਹੈ। ਤੇ ਜਿਹੜੀ ਸਰਕਾਰ ਪੰਜਾਬ 'ਚ ਹੁਣ ਬਣੀ ਹੋਈ ਆ, ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੀ ਹੈ, ਔਰ ਭਗਵੰਤ ਮਾਨ ਮੁੱਖ ਮੰਤਰੀ ਵੀ ਕਹਿੰਦਾ ਕਿ ਮੈਂ ਜ਼ਿਮੀਂਦਾਰ ਦਾ ਮੁੰਡਾ, ਪਿਓ ਮੇਰਾ ਮਾਸਟਰ ਸੀ, ਪਿੰਡ ਮੇਰਾ ਸਤੌਜ ਸੀ ਤੇ ਗੱਲਾਂ ਮੈਂ ਸਾਰੀਆਂ ਜਾਣਦਾ। ਫਿਰ ਭਾਈ ਤੈਨੂੰ ਆਹ ਨਹੀਂ ਪਤਾ? ਇਹ ਫਿਰ ਐਡਾ ਜਿਹੜਾ ਹੈਗਾ ਕੰਮ ਖਰਾਬ ਹੋਈ ਜਾਂਦਾ। ਬਾਈ ਭਗਵੰਤ ਮਾਨ, ਧਿਆਨ ਦੇ ਆ, ਹੁਣ ਤੂੰ ਕੰਮ ਜ਼ਰੂਰ ਕਰ। ਇਹ ਅਨੋਮਲੀ ਜਿਹੜਾ ਗ੍ਰੇ ਏਰੀਆ ਹੈ ਇਸ ਕਾਨੂੰਨ ਦੇ ਵਿੱਚ, ਇਹਨੂੰ ਦੂਰ ਕਰਨ ਦੀ ਤੁਰੰਤ ਲੋੜ ਹੈ। ਨਾਓ ਆਰ ਟੇਕ, ਸਾਡਾ ਕੀ ਮੰਨਣਾ? ਪੰਚਾਇਤ ਅਧਿਕਾਰੀਆਂ ਨੇ ਬਿਨਾਂ ਸਪੌਟ ਵਿਜ਼ਿਟ ਕੀਤੇ ਪਟਵਾਰੀ ਦੀ ਰਿਪੋਰਟ ਮੰਨਦੇ ਹੋਏ ਸਾਰਾ ਕੰਮ ਕੀਤਾ, ਜੋ ਕਿ ਵੱਡੀ ਗਲਤੀ ਹੈ। ਇਸ ਲਈ ਸਮਾਂਬੱਧ ਤਰੀਕੇ ਨਾਲ ਹੁਣ ਇਹਦੀ ਜਾਂਚ ਕਰਕੇ ਉਸ ਪਟਵਾਰੀ ਵਿਰੁੱਧ ਜਾਂ ਉਸ ਸਮੇਂ ਦੀ ਬੀਡੀਓ ਦਿਲਾਵਰ ਕੌਰ ਦੇ ਵਿਰੁੱਧ ਕਾਰਵਾਈ ਕੀਤੀ ਜਾਣੀ ਬਣਦੀ ਹੈ। ਪੁਆਇੰਟ ਨੰਬਰ ਦੋ, ਜੇ ਸਰਪੰਚ ਵੱਲੋਂ ਬੀਡੀਓ ਤੇ ਸਕੱਤਰ ਨਾਲ ਮਿਲ ਕੇ ਗੜਬੜੀ ਕੀਤੀ ਗਈ ਹੈ ਉਸ ਸੰਬੰਧੀ ਤਾਂ ਫਿਰ ਫਾਈਨੈਂਸ਼ੀਅਲ ਐਮਬੈਜ਼ਲਮੈਂਟ ਦਾ ਪਰਚਾ ਯਾਨੀ ਕਿ ਐਫ ਆਈ ਆਰ ਦਰਜ ਕਰਵਾ ਦੇਣੀ ਚਾਹੀਦੀ ਹੈ ਮਹਿਕਮੇ ਨੂੰ। ਪੁਆਇੰਟ ਨੰਬਰ ਤਿੰਨ, ਪਿੰਡ ਦੇ ਲੋਕਾਂ ਨੂੰ ਪੰਚਾਇਤ ਚੁਣਨ ਤੋਂ ਪਹਿਲਾਂ ਜਰਾ ਸਿਰ ਤੇ ਹੱਥ ਮਾਰ ਲੈਣਾ ਚਾਹੀਦਾ। ਜੇ ਤੁਸੀਂ ਗਲਤ ਬੰਦੇ ਚੁਣੋਗੇ, ਇਹ ਮੈਂ ਕਿਸੇ ਇੱਕ ਪਿੰਡ ਦੀ ਗੱਲ ਨਹੀਂ ਕਰਦਾ, ਸਾਰੇ ਪੰਜਾਬ ਦੇ ਪਿੰਡਾਂ ਦੀ ਗੱਲ ਕਰਦਾ। ਬਹੁਤ ਲੋਕ ਬਾਅਦ ਦੇ ਵਿੱਚ ਸ਼ਿਕਾਇਤਾਂ ਕਰਦੇ ਆ, ਗਰੁੱਪਿਜ਼ਮ ਹੋ ਜਾਂਦਾ ਤੇ ਫਿਰ ਜਦੋਂ ਠੱਗੀਆਂ ਵੱਜਦੀਆਂ ਉਹ ਕੌਣ ਮਾਰਦੇ ਆ? ਤੁਹਾਡੇ ਚੁਣੇ ਹੋਏ ਨੁਮਾਇੰਦੇ ਮਾਰਦੇ ਆ। ਸੋ ਵੀਰੋ, ਧਿਆਨ ਨਾਲ ਬੰਦੇ ਚੁਣੋ, ਕਿਉਂਕਿ ਇਹਨਾਂ ਲੋਕਾਂ ਨੇ ਤੁਹਾਡੇ ਪਿੰਡ 'ਚ ਸੁਧਾਰ ਲਿਆਉਣਾ ਜਾਂ ਉਹਦੇ ਵਿੱਚ ਗਿਰਾਵਟ ਲਿਆਉਣੀ ਹੈ। ਤੇ ਜੇ ਤੁਸੀਂ ਚੁਣੋਗੇ ਬੰਦੇ ਇਹੋ ਜਿਹੇ ਦਾਰੂ ਪਿਆਲਾ ਪੀ ਕੇ ਤੇ ਵੋਟ ਪਾਓਗੇ, ਤੇ ਫਿਰ ਬੰਦੇ ਉਹੀ ਕਰਨਗੇ ਜੋ ਰਸੂਲਪੁਰ ਪਿੰਡ 'ਚ ਹੋ ਰਿਹਾ। ਸੋ ਇਹਨਾਂ ਬੇਨਤੀਆਂ ਨਾਲ ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਜੀ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।